ਆਹ ਦੇਖ ਲਓ, ਆਹ ਹਾਲਾਤ ਹੁੰਦੇ ਨੇ, ਆਹ ਹਾਲਾਤ ਹੁੰਦੇ ਨੇ ਲਾਈਵ ਤੁਸੀਂ ਦੇਖ ਸਕਦੇ ਹੋ।
ਐਗਜ਼ਾਮਪਲ।
ਲਾਕਡਾਊਨ ਦੇ ਵਿੱਚ ਅਸੀਂ ਇੰਨੇ ਔਖੇ ਹੋਏ, ਇੰਨੇ ਔਖੇ ਹੋਏ, ਮੈਂ, ਮੰਨੀ, ਲਵਲੀ, ਮਨਪ੍ਰੀਤ, ਚਾਰੇ ਜਣੇ ਅਸੀਂ ਇੰਨਾ।
ਢਿੱਡ ਵੇਖਿਓ ਮੰਨੀ ਦਾ।
ਸਰ ਚੁੱਪ ਕਰ। ਠੀਕ ਹੈ, ਕਰਾਂ ਸਟਾਰਟ।
ਉਹ
ਮਾੜੇ ਐਕਟਿਵ ਹੋ ਕੇ ਬੈਠੀ, ਐਕਟਿਵ ਹੋ ਗਏ।
ਐਕਟਿਵ ਹੋ ਕੇ ਬੈਠੀ ਹੈ।
ਹਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ
ਸਾਰਿਆਂ ਨੂੰ ਵਾਪਸ ਨਵੇਂ ਵਲੌਗ ਦੇ ਵਿੱਚ।
ਨਵੇਂ ਵਲੌਗ 'ਚ
ਵਿੱਚ। ਤੇ ਜਿਵੇਂ ਕਿ ਤੁਸੀਂ ਸਾਰਿਆਂ ਨੇ ਟਾਈਟਲ ਪੜ੍ਹ ਹੀ ਲਿਆ, ਤੇ ਟਾਈਟਲ ਆਪਣਾ ਅੱਜ ਦਾ, ਉਹ ਮੇਰਾ ਮਾਈਕ ਮਾਈਕ ਤੇ ਟਾਈਟਲ ਤੁਸੀਂ ਸਾਰਿਆਂ ਨੇ ਪੜ੍ਹ ਹੀ ਲਿਆ ਵੀ ਹੈ ਨਾ, ਵੀ ਆਪਾਂ ਮਾਂ-ਬਾਪ ਬਣ ਚੁੱਕੇ ਦੋ ਬੱਚਿਆਂ ਦੇ। ਦੋ ਬੱਚਿਆਂ ਨੂੰ ਜਿਹੜਾ ਸਾਂਭਣਾ ਉਹ ਕਿੰਨਾ ਕੁ ਮੁਸ਼ਕਲ ਹੈ, ਕਿੰਨਾ ਕੁ ਟਫ ਹੈ ਤੇ ਕੀ ਬਦਲਾਅ ਆਉਂਦੇ ਨੇ ਜ਼ਿੰਦਗੀ ਦੇ ਵਿੱਚ, ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਤੇ ਜੇ ਤੁਸੀਂ ਮਾਂ-ਬਾਪ ਬਣਨ ਵਾਲੇ ਹੋ ਜਾਂ ਮਾਂ-ਬਾਪ ਬਣ ਚੁੱਕੇ ਹੋ ਛੋਟੇ ਛੋਟੇ ਬੱਚਿਆਂ ਦੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਬਹੁਤ ਵਧੀਆ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰਨ ਵਾਲੇ ਹਾਂ, ਠੀਕ ਹੈ, ਫਾਇਦੇਮੰਦ ਹੋਣਗੀਆਂ, ਠੀਕ ਹੈ।
ਜਿਹੜੀਆਂ ਤੁਹਾਡੇ ਲਈ ਫਾਇਦੇਮੰਦ ਹੋਣਗੀਆਂ, ਸਾਡੇ ਐਕਸਪੀਰੀਅੰਸ ਕੀਤੇ ਹੋਈਆਂ।
ਤੇ ਹਾਂ, ਤੇ ਇੱਧਰ ਬਹੁਤ ਜ਼ਿਆਦਾ ਸ਼ਰਾਰਤਾਂ ਹੋ ਰਹੀਆਂ ਤੇ ਟਿੱਡਾ ਜੀ ਦੇਖੋ ਕਿੱਦਾਂ ਦੇਖ ਰਹੇ ਨੇ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ ਨੂੰ, ਠੀਕ ਹੈ। ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਹੁਣੇ ਹੁਣੇ, ਫਟਾਫਟ ਲਾਈਕ ਕਰ ਦਿਓ। ਹਾਂਜੀ, ਤੇ ਸਿੱਧੇ ਹੋ ਕੇ ਦੇਖ ਲਓ ਤੁਸੀਂ ਹਾਲਤ।
ਥੋੜਾ ਬੜਾ ਹੈ।
ਤੇ ਵੈਸੇ ਤੁਸੀਂ ਵਲੌਗ ਦੇ ਵਿੱਚ ਦੇਖਦੇ ਰਹਿੰਦੇ ਹੋ ਵੀ ਕੀ ਹਾਲਤ ਬਣਦੀ ਸਾਡੀ, ਹੈ ਨਾ ਮਨਪ੍ਰੀਤ?
ਸਹੀ ਗੱਲ ਏ।
ਤੇ ਬਾਕੀ ਚਲੋ ਆਪਾਂ ਸ਼ੁਰੂ ਕਰਦੇ ਹਾਂ ਬਈ।
ਹਾਂ,
ਡੇਲੀ ਜਿਹੜੀ ਰੂਟੀਨ ਸਾਡੀ ਚੇਂਜ ਹੋ ਗਈ ਹੈ ਨਾ ਮਾਂ-ਬਾਪ ਬਣਨ ਤੋਂ ਬਾਅਦ। ਪਹਿਲਾਂ ਨੰਨੂ ਹੋਈ ਤੇ ਫਿਰ ਇਹ ਹਾਕਮ ਹੋਇਆ। ਨੰਨੂ ਹੋਈ ਜਦੋਂ ਪਹਿਲਾਂ ਅਸੀਂ ਆਜ਼ਾਦ ਘੁੰਮਦੇ ਸੀਗੇ, ਜਦੋਂ ਦਿਲ ਕਰਨਾ, ਜਿੱਥੇ ਦਿਲ ਕਰਨਾ, ਮੂੰਹ ਚੱਕ ਕੇ ਮੂੰਹ ਚੱਕ ਕੇ ਮੂੰਹ ਚੱਕ ਕੇ ਚੱਲ ਪੈਣਾ, ਚਲੇ ਜਾਣਾ, ਠੀਕ ਹੈ। ਤੇ ਹੁਣ ਸਾਨੂੰ ਬਹੁਤ ਜ਼ਿਆਦਾ ਸੋਚਣਾ ਪੈਂਦਾ ਹੈ। ਤੇ ਇਹਦੀ ਵਾਰੀ ਵੀ ਜਦੋਂ ਇਹ ਹੋਈ ਹੈ, ਉਸ ਤੋਂ ਬਾਅਦ ਕਿੰਨਾ ਜ਼ਿਆਦਾ ਹੈ ਨਾ ਮਨਪ੍ਰੀਤ ਸੋਚਣਾ ਪੈਂਦਾ।
ਸਹੀ ਗੱਲ ਹੈ।
ਤੇ ਹੁਣ ਮਨਪ੍ਰੀਤ ਥੋੜ੍ਹਾ ਜਿਹਾ ਦੱਸੇਗੀ ਵੀ ਡੇਲੀ ਸਾਡੀ ਲਾਈਫ ਜਿਹੜੀ ਡੇਲੀ ਰੂਟੀਨ ਵਾਲੀ ਲਾਈਫ ਉਹ ਕਿੱਦਾਂ ਚੇਂਜ ਹੋਈ, ਵੀ ਡੇਲੀ ਜਿਹੜੇ ਅਸੀਂ ਹੈ ਨਾ ਕੰਮ ਕਾਰ ਕਰਦੇ ਸੀ ਉਹ ਕਿੱਦਾਂ ਸਾਰਾ ਕੁਝ ਬਦਲਾਅ ਆਇਆ ਹੈ ਨਾ ਉਹਦੇ ਵਿੱਚ। ਤੇ ਬਦਲਾਅ ਤੇ ਬਹੁਤ ਤਗੜਾ ਆਇਆ ਬਈ।
ਵੇਖ ਹੀ ਸਕਦੇ ਹੋ ਤੁਸੀਂ।
ਹਾਂ, ਤੇ ਤੁਸੀਂ ਮਾੜਾ ਜਿਹਾ ਦੱਸੋ ਆਪਣੇ ਬਾਰੇ ਕੀ ਹੈ ਨਾ, ਤੁਹਾਡਾ ਸੌਣ ਬਹਿਣ ਦਾ ਤਰੀਕਾ ਬਦਲਿਆ, ਸਾਰਾ ਕੁਝ ਬਦਲਿਆ ਜਦੋਂ ਨੰਨੂ ਹੋਈ ਹੈ, ਹਨਾ, ਤੇ ਅਧਿਰਾਜ ਹੋਇਆ ਕੀ?
ਹੂੰ।
ਉਹ ਭਰਾਵਾ ਦੱਸ,
ਸਕ੍ਰਿਪਟ ਨਹੀਂ ਤੁਸੀਂ
ਐਕਸਪੀਰੀਅੰਸ ਸ਼ੇਅਰ ਕਰੋ।
ਤੁਸੀਂ ਮੈਨੂੰ ਡਾਇਲੌਗ ਨਹੀਂ ਦਿੱਤੇ,
ਮੈਂ ਤੈਨੂੰ ਕਹਿ ਰਿਹਾ ਐਕਸਪੀਰੀਅੰਸ ਸ਼ੇਅਰ ਕਰਨਾ ਆਪਣਾ ਕਿ ਤੇਰੀ ਲਾਈਫ ਕਿੱਦਾਂ ਚੇਂਜ ਹੋਈ।
ਲਿਖ ਕੇ ਦੇਣੇ ਸੀ ਨਾ।
ਲਿਖ ਕੇ ਹੁਣ ਮੈਂ ਕਿੱਦਾਂ ਦਵਾਂ? ਆ ਬਸ ਆ ਪੁਆਇੰਟ ਨੋਟ ਕੀਤੇ ਹੋਏ ਨੇ।
ਤੇ ਮੈਂ ਦੱਸ ਦੇਣੀ ਆ ਮੰਮਾ ਲਈ।
ਚਲੋ ਦੱਸੋ ਬਾਈ, ਦੇਖੋ ਵੀ ਤੁਹਾਡਾ ਕਿੱਦਾਂ ਪਹਿਲਾਂ ਤੇ ਹੁਣ ਚ ਕੀ ਫਰਕ ਆਇਆ?
ਪਹਿਲੀ ਗੱਲ ਤੇ ਪਹਿਲਾਂ ਤੇ ਟਾਈਮ ਮਿਲ ਜਾਂਦਾ ਹੁੰਦਾ ਸੀ ਫ੍ਰੀ, ਜਿਵੇਂ ਕਿ ਹੁਣ ਥੋੜੀ ਦੇਰ ਪਹਿਲਾਂ ਇਹਨਾਂ ਨੇ ਮੈਨੂੰ ਬੋਲ ਕੇ ਬਹੁਤ ਹਟੇ ਨੇ ਤੇ ਨਾਟਕ ਨੂਟਕ ਵਗੈਰਾ ਵੇਖ ਲੈਂਦੇ ਹੁੰਦੇ ਸੀ, ਫ੍ਰੀ ਟਾਈਮ ਆਪਣੇ ਲਈ ਮਿਲ ਜਾਂਦਾ ਹੁੰਦਾ ਸੀ, ਤੇ ਹੁਣ ਬਿਲਕੁਲ ਨਹੀਂ ਮਿਲਦਾ ਹੈਗਾ, ਬਿਲਕੁਲ ਵੀ।
ਹਾਂ, ਤੇ ਲੇਖਾ ਮਿਲ ਗਿਆ।
ਹਾਂ,
ਨਾ ਪੜ੍ਹਾਈ ਨੂੰ, ਨਾ ਉਹ ਚੀਜ਼ ਨੂੰ ਜਿਹੜੀ ਮੈਨੂੰ ਕਰਨੀ ਪਸੰਦ ਏ।
ਕੀ ਕੀ ਹੈ ਦਾ ਪਿੱਛੇ?
ਨਾਟਕ ਦੇਖਣੇ ਪਸੰਦ ਨੇ, ਤੇ ਜਦੋਂ ਕਰੋ ਇਹ ਚੀਂ ਚੀਂ ਕਰਨ ਆ ਜਾਂਦਾ, ਫੜ ਲੈ ਤੈਨੂੰ ਨਾਟਕਾਂ ਦੀ ਪਈ ਏ, ਫੜ ਲੈ ਤੈਨੂੰ ਨਾਟਕਾਂ ਦੀ ਪਈ ਏ।
ਤੇ ਪਹਿਲਾਂ ਇਦਾਂ ਹੁੰਦਾ ਸੀ ਨਾ ਵੀ ਸਵੇਰੇ ਅਸੀਂ ਜਲਦੀ ਉੱਠ ਜਾਂਦੇ ਹੁੰਦੇ ਸੀਗੇ ਤੇ ਬਹੁਤ ਜ਼ਿਆਦਾ, ਹੁਣ ਇੰਨਾ ਜ਼ਿਆਦਾ ਥਕਾਵਟ ਹੋ ਜਾਂਦੀ ਹੈ ਤੇ ਤੁਹਾਨੂੰ ਕੀ ਦੱਸੀਏ, ਹੈ ਨਾ?
ਹੂੰ। ਰਾਤ ਦੀ ਨੀਂਦ ਪੂਰੀ ਨਹੀਂ ਹੁੰਦੀ ਹੈਗੀ ਬੱਚਿਆਂ ਕਰਕੇ, ਐਸ ਕਰਕੇ ਖਾਸ ਕਰਕੇ ਇਹ ਸੌਂਦਾ ਨਹੀਂ ਹੈਗਾ ਟਾਈਮ ਨਾਲ, ਦੋ ਵੱਜ ਜਾਂਦੇ ਨੇ ਸਾਨੂੰ।
ਬਿਲਕੁਲ ਵੀ ਨਹੀਂ। ਸਹੀ ਗੱਲ ਆ। ਹੂੰ ਹੂੰ ਹੂੰ। ਸਹੀ ਗੱਲ ਹੈ। ਰਿਸਪੌਂਸਿਬਿਲਿਟੀ ਹੁਣ ਡਬਲ ਹੋ ਗਈ ਹੈ, ਹੈ ਨਾ?
ਹੂੰ।
ਤੇ ਪਹਿਲਾਂ ਨੰਨੂ ਹੋਈ ਉਦੋਂ ਡਬਲ ਹੋ ਗਈ ਤੇ ਹੁਣ
ਓ ਯਾਰ, ਕੈਮਰਾ ਬੰਦ ਕਰੋ, ਕੀ ਵਿੱਚ
ਓ ਇੱਕ ਮਿੰਟ ਆਇਆ, ਨਹੀਂ ਕੱਟ ਦਾਂਗੇ।
ਨਾ ਕੱਟ ਦਾਂਗੇ, ਉਹ ਲੁਤਰੀਏ ਆਇਆ ਤੂੰ ਵਾਪਸ।
ਚਲੋ ਜੀ, ਮਨਪ੍ਰੀਤ ਸੀਰੀਅਸ ਹੋਇਓ ਤੇ
ਹਾਂ, ਪਹਿਲਾਂ ਇੱਕ ਬੱਚੇ ਦਾ ਕੰਮ ਸੀ, ਹੁਣ ਦੋ ਬੱਚਿਆਂ ਦੇ ਕੰਮ ਨੇ। ਪਰ ਐ ਵੀ ਚੱਲ ਨੰਨੂ ਹੁਣ ਥੋੜੀ ਵੱਡੀ ਹੋ ਗਈ ਹੈ, ਹੁਣ ਇਹਨੂੰ ਆਪਣਾ ਖਾਣ ਪੀਣ ਦਾ ਤੇ ਆਪਣੇ ਕੱਪੜੇ ਵਗੈਰਾ ਪਾਉਣ ਦਾ ਪਤਾ ਹੈ।
ਹਾਂ
ਤੇ ਫਿਰ ਇਹ ਛੋਟਾ ਹੈ, ਇਹਦੇ ਵੱਲ ਜ਼ਿਆਦਾ ਧਿਆਨ ਦੇਣਾ ਪੈਂਦਾ, ਤੇ ਕਈ ਵਾਰੀ ਫਿਰ ਉਹ ਦੇਖਦੀ ਏ ਹਨਾ ਵੀ ਮੰਮੀ ਉਹਦਾ ਜ਼ਿਆਦਾ ਕਰਦੀ ਏ, ਉਹਨੂੰ ਹੀ ਪਿਆਰ ਕਰਦੀ ਏ, ਉਹਨੂੰ ਕੋਲ ਆਪਣੇ ਸਵਾਂਦੀ ਏ।
ਹਾਂ ਹਾਂ,
ਫਿਰ ਐਦਾਂ ਦੀਆਂ ਥੋੜੀਆਂ ਜਿਹੀਆਂ ਉਹ ਗੱਲਾਂ ਹੋ ਜਾਂਦੀਆਂ ਨੇ।
ਤੇ ਰਿਸਪੌਂਸਿਬਿਲਿਟੀ ਚ ਇੱਕ ਚੀ- ਦੋ ਚੀਜ਼ਾਂ, ਤਿੰਨ ਚੀਜ਼ਾਂ ਹੋਰ ਆ ਜਾਂਦੀਆਂ ਵੀ ਇਹਨੂੰ ਸਕੂਲ ਵਾਸਤੇ ਵੀ ਤਿਆਰ ਕਰਨਾ ਹੁੰਦਾ ਹੈ ਨਾ, ਤੇ ਫਿਰ ਇਹਦੇ ਹੁਣ ਦਿਨ ਦੇ ਵਿੱਚ ਘੱਟੋ ਘੱਟ ਚਾਰ ਪੰਜ ਵਾਰੀ ਡਾਈਪਰ ਬਦਲਦੀ ਹੈ ਮਨਪ੍ਰੀਤ, ਹੈ ਨਾ? ਉਹ ਭਰਾਵਾ, ਮਾਈਕ ਨੂੰ ਕਿ ਛੇੜ ਰਹੀ ਹੈ ਯਾਰ ਤੂੰ? ਤੇ ਉਸ ਤੋਂ ਬਾਅਦ ਫਿਰ ਇਹਨੂੰ ਦੁੱਧ ਪਿਆਣਾ ਦਿਹਾੜੀ ਦੇ ਵਿੱਚ ਕਿੰਨੀ ਕਿੰਨੀ ਵਾਰੀ, ਹੈ ਨਾ? ਤੇ ਐਦਾਂ ਇਹਦਾ ਰੋਣਾ ਜਿਹੜਾ ਉਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਹੁਣ ਕੀ ਕਾਕਾ ਰੋਈ ਜਾ ਰਿਹਾ, ਰੋਈ ਜਾ ਰਿਹਾ।
ਹੂੰ।
ਬਾਬੂ ਪਲੀਜ਼, ਕੱਟਣਾ ਪੈ ਜਾਣਾ ਸਾਨੂੰ।
ਉਹ ਗਾਣਾ ਗਾਣਾ।
ਤੇ ਇਹ ਚੀਜ਼ਾਂ ਹੈ ਨਾ, ਤੇ ਫਿਰ ਉਸ ਤੋਂ ਬਾਅਦ ਇਹ ਪ੍ਰੋਬਲਮ ਆ ਜਾਂਦੀ ਹੈ, ਫਿਰ ਪੈਸੇ ਦਾ ਖਰਚ, ਦਵਾਈਆਂ, ਫਿਰ ਡਾਕਟਰ ਕੋਲ ਜਾਣਾ ਚੈੱਕਅਪ ਲਈ, ਰੂਟੀਨ ਚੈੱਕਅਪ ਲਈ। ਪਹਿਲਾਂ ਇਹਦੇ ਲਈ ਜਾਂਦੇ ਸੀ, ਹੁਣ ਇਹ ਕਾਕੇ ਲਈ ਜਾਂਦੇ ਆ, ਹਨਾ? ਤੇ ਇਹ ਚੀਜ਼ਾਂ, ਹਾਂ, ਡਾਇਪਰ ਤਾਂ ਇੰਨੇ ਕੁ ਲੱਗਦੇ ਤੁਸੀਂ ਛੱਡ ਗੱਲ ਦੋ।
ਹਫ਼ਤੇ ਦੇ ਵਿੱਚ ਇੱਕ ਪੈਕਟ ਤੇ ਡਾਇਪਰਾਂ ਠੰਡ ਕਰਕੇ ਲਾਣੇ ਪੈਂਦੇ ਨੇ ਨਾ, ਹੁਣ ਗਰਮੀ ਦੇ ਵਿੱਚ ਘੱਟ ਜੇਗਾ ਖਰਚਾ।
ਠੀਕ ਹੈ, ਹਾਂ, ਗਰਮੀ 'ਚ ਘੱਟ ਜਾਏਗਾ। ਤੇ ਹੁਣ ਤਾਂ ਬਹੁਤ ਜ਼ਿਆਦਾ ਯਾਨੀ ਕਿ ਡਾਇਪਰ ਯੂਜ਼ ਹੁੰਦੇ ਨੇ, ਹਨਾ? ਬਹੁਤ ਜ਼ਿਆਦਾ ਲਾਈਫ ਚੇਂਜ ਹੋ ਜਾਂਦੀ ਹੈ, ਹਨਾ? ਹੱਦ ਤੋਂ ਜ਼ਿਆਦਾ ਚੇਂਜ ਹੋ ਜਾਂਦੀ ਹੈ। ਤੇ ਆਪਣੇ ਆਪ ਦੇ ਵਿੱਚ ਵੀ ਕੁਝ ਬਦਲਾਵ ਯਾਨੀ ਕਿ ਆਪਾਂ ਨੂੰ ਮਹਿਸੂਸ ਹੁੰਦੇ ਨੇ, ਹਨਾ? ਤੇ ਇੱਕ ਪੁਆਇੰਟ ਹੋਰ ਆਪਾਂ ਕੋਆਰਡੀਨੇਸ਼ਨ, ਸਾਡਾ ਆਪਸੀ ਤਾਲਮੇਲ।
ਹਾਂ,
ਤੇ ਹੁਣ ਗੱਲ ਇਦਾਂ ਹੁੰਦੀ ਵੀ ਰਾਤ ਨੂੰ ਮੋਸਟਲੀ ਸਾਨੂੰ, ਦਿਨ ਦੇ ਵਿੱਚ ਤੇ ਮੈਂ ਆਫਿਸ ਚਲਾ ਜਾਂਦਾ, ਹਨਾ, ਤੇ ਮੰਮੀ ਤੇ ਡੈਡੀ ਸਾਂਭਦੇ ਨੇ, ਹਨਾ, ਇਹਨਾਂ ਨੂੰ। ਤੇ ਰਾਤ ਨੂੰ ਜਿਹੜੀ ਸਾਡੀ ਉਹ ਡਿਊਟੀ ਲਾ ਜਾਂਦੀ ਵੀ ਮੈਂ ਇਹਨੂੰ ਖਿਡਾਉਣਾ ਹੈ ਨਾ, ਇਹਨੇ ਰੋਣਾ ਤੇ ਮੈਂ ਇਹਨੂੰ ਚੱਕਣਾ, ਫਿਰ ਮਨਪ੍ਰੀਤ ਨੇ ਇਹਨੂੰ ਦੁੱਧ ਪਿਆਉਣਾ, ਜੋ ਵੀ ਹੈ, ਯਾਨੀ ਕਿ ਮਿਲ ਜੁਲ ਕੇ ਅਸੀਂ ਰਾਤ ਨੂੰ। ਤੇ ਪਿੱਛੇ ਜੇ ਬਿਮਾਰ ਹੋ ਗਿਆ ਸੀਗਾ ਬਹੁਤ ਜ਼ਿਆਦਾ, ਤੇ ਉਦੋਂ ਤਾਂ ਬਹੁਤ ਜ਼ਿਆਦਾ ਅਸੀਂ ਸਾਰੀ ਸਾਰੀ ਰਾਤ ਸਵੇਰੇ ਚਾਰ ਚਾਰ ਵਜੇ ਤੱਕ ਅਸੀਂ ਜਾਗਦੇ ਰਹਿੰਦੇ ਸੀਗੇ, ਹਨਾ।
ਮਿੰਟ ਆਈ ਮੈਂ।
ਸਾਰਾ ਵੈਸੇ ਤਾਂ ਟੱਬਰ ਹੀ ਜਾਗਦਾ ਰਹਿੰਦਾ ਸੀ, ਸਾਡੇ ਦੋਨਾਂ ਦੀ ਤਾਂ ਗੱਲ ਹੀ ਛੱਡ ਦਿਓ।
ਵੈਸੇ ਮੇ ਵੀ ਸਾਰੇ ਬੱਚੇ ਹੀ ਕਰਦੇ ਨੇ, ਜਾਗਦੇ ਨੇ ਹਨਾ, ਕਈ ਵੀਡੀਓਜ਼ ਵੇਖੀਆਂ ਵੇਖਦੀਆਂ ਨੇ।
ਹਾਂ, ਸਾਰੇ ਬੱਚੇ ਜਾਗਦੇ ਨੇ ਤੇ ਤੇ ਸਾਰਿਆਂ ਦੀ ਮਤਲਬ ਇਹੀ ਡਿਊਟੀ ਹੁੰਦੀ ਹੈ ਬਈ ਤੁਸੀਂ ਆਪਸ ਦੇ ਵਿੱਚ ਮੀਆਂ ਬੀਵੀ
ਬੱਚੇ ਮੋਸਟਲੀ ਦਿਨ ਨੂੰ ਸੌਂਦੇ ਨੇ ਤੇ ਰਾਤ ਨੂੰ ਜਾਗਦੇ ਨੇ।
ਰਾਤ ਨੂੰ ਜਾਗਦੇ ਨੇ।
ਦਿਨ ਸੌਖਾ ਲੰਘ ਜਾਂਦਾ, ਰਾਤ ਔਖੀ ਲੰਘਦੀ ਹੈ।
ਹੂੰ ਹਾਂ, ਤੇ ਤੁਸੀਂ ਇੱਦਾਂ ਮਤਲਬ ਕਰ ਸਕਦੇ ਹੋ ਵੀ ਆਪਣਾ ਡਿਵਾਈਡ ਕਰ ਸਕਦੇ ਹੋ, ਹੈ ਨਾ। ਵੈਸੇ ਤਾਂ ਮਾਂ ਨੂੰ ਮੋਸਟਲੀ ਜਾਗਣਾ ਪੈਂਦਾ ਜ਼ਿਆਦਾ ਟਾਈਮ, ਮਾਂ ਨੂੰ ਜ਼ਿਆਦਾ ਟਾਈਮ ਜਾਗਣਾ ਪੈਂਦਾ, ਕਿਉਂਕਿ ਕਿਉਂਕਿ ਮਾਂ ਨੇ ਦੁੱਧ ਵਗੈਰਾ ਪਿਆਣਾ।
ਇਧਰ ਨੂੰ ਹੈਲੋ।
ਉਹ ਤੂੰ ਦੇਖ ਰਹੀ ਏ, ਤੂੰ ਦੇਖ ਰਹੀ ਏ ਵਿੱਚ।
ਲੈ ਮੈਨੂੰ ਆ।
ਉਹ ਯਾਰ ਤੂੰ ਵੀਡੀਓ ਬਣਾ ਰਿਹਾ ਕਿ ਹੁਣ ਤਾਨੇ ਮਾਰਨੇ ਨੇ? ਹੱਦ ਹੋ ਗਈ ਯਾਰ ਇਹਦੀ, ਵੇਖੀ
ਤੁਸੀਂ ਡਾਂਟਣ ਵਾਲੇ ਤਾਨੇ ਮਾਰ ਦਿਓ ਮੈਨੂੰ ਖੇਡਣ।
ਓ ਯਾਰ ਆਹ ਦੇਖ, ਆਹ ਹਾਲਾਤ ਹੁੰਦੇ ਨੇ, ਆਹ ਹਾਲਾਤ ਹੁੰਦੇ ਨੇ ਲਾਈਵ, ਤੁਸੀਂ ਦੇਖ ਸਕਦੇ ਹੋ।
ਐਗਜ਼ਾਮਪਲ।
ਇੱਧਰ ਦੇਖੋ, ਤੁਸੀਂ ਸੋਚ ਸਕਦੇ ਹੋ ਵੀ ਅਸੀਂ ਵੀਡੀਓ ਕਿਸ ਹਾਲਾਤਾਂ ਕਿਹਨਾਂ ਕਿਹਨਾਂ ਹਾਲਾਤਾਂ 'ਚ ਅਸੀਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਉਹ ਰੋਣ ਲੱਗ ਜਾਂਦਾ, ਕਦੀ ਉਹ ਰੋਣ ਲੱਗ ਜਾਂਦਾ, ਕਦੀ ਇਹ ਤੰਗ ਕਰਦੀ ਹੈ। ਉਹ ਮਾਈਕ ਪ੍ਰੋ
ਇੱਕ ਗੱਲ, ਜਦੋਂ ਕਦੇ ਰੋਂਦੇ ਨੇ ਨਾ ਉੱਚੀ, ਫਿਰ ਦੋਵੇਂ ਹੀ ਰੋਂਦੇ ਨੇ।
ਫਿਰ ਦੋਨੇ ਰੋਂਦੇ ਨੇ, ਸਹੀ ਗੱਲ ਹੈ। ਪੁਆਇੰਟ ਇਮੋਸ਼ਨਲ ਸਾਈਡ, ਠੀਕ ਹੈ, ਥਕਾਨ ਤੇ ਸਟ੍ਰੈਸ, ਇਹ ਜਿਹੜੀਆਂ ਦੋ ਚੀਜ਼ਾਂ ਨੇ ਇਹ ਬਹੁਤ ਜ਼ਿਆਦਾ ਵੱਧ ਜਾਂਦੀਆਂ ਤੁਹਾਡੀ ਲਾਈਫ ਦੇ ਵਿੱਚ।
ਨੰਨੂ, ਉਹਨੇ ਡਿੱਗ ਜਾਣਾ ਪਿੱਛੇ ਟੇਬਲ ਨੇ।
ਇੱਕ ਤਾਂ ਤੁਹਾਨੂੰ ਹਰ ਟਾਈਮ ਥਕਾਨ ਮਹਿਸੂਸ ਹੁੰਦੀ ਹੈ, ਸਟ੍ਰੈਸ ਰਹਿੰਦਾ ਹੈ ਨਾ, ਥਕਾਨ ਹੁੰਦੀ ਹੈ ਤੇ ਥਕਾਨ ਦੀ ਵਜ੍ਹਾ ਨਾਲ ਤੁਹਾਨੂੰ ਸਟ੍ਰੈਸ ਜਿਹਾ ਫੀਲ ਹੁੰਦਾ ਰਹਿੰਦਾ ਹੈ ਨਾ। ਤੇ ਉਸ ਤੋਂ ਬਾਅਦ
ਮੈਨੂੰ ਤੇ ਐਂ ਲੱਗਦਾ ਹੁੰਦਾ ਜਿਵੇਂ ਮੇਰਾ ਬੀਪੀ ਘਟਿਆ, ਮੇਰਾ ਬੀਪੀ ਘਟਿਆ ਰਹਿੰਦਾ।
ਸਹੀ ਗੱਲ ਹੈ, ਇਹਦਾ ਬੀਪੀ ਘਟਿਆ ਰਹਿੰਦਾ ਹੈ ਨਾ, ਤੇ ਉਹੀ ਹੈ। ਬਟ ਇਹ ਹੈ ਕਿ ਮਾਂ-ਬਾਪ ਬਣ ਕੇ ਖੁਸ਼ੀ ਬਹੁਤ ਜ਼ਿਆਦਾ, ਕਿਉਂਕਿ ਪਲ ਪਲ ਤੇ ਮੂਮੈਂਟਸ ਇੱਦਾਂ ਦੀਆਂ ਆਉਂਦੀਆਂ ਨੇ, ਇੱਦਾਂ ਦੀਆਂ ਮੂਮੈਂਟਸ ਕ੍ਰੀਏਟ ਹੁੰਦੀਆਂ ਆਪਣੇ ਆਪ ਬੱਚਿਆਂ ਦੇ ਨਾਲ ਕਿ ਤੁਹਾਨੂੰ ਹੱਦ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ।
ਹੂੰ।
ਕਈ ਵਾਰੀ ਤੁਸੀਂ ਇਮੋਸ਼ਨਲ ਵੀ ਹੋ ਜਾਂਦੇ ਹੋ, ਹੈ ਨਾ, ਖੁਸ਼ੀ ਦੇ ਨਾਲ, ਤੇ ਮਤਲਬ ਬਹੁਤ ਜ਼ਿਆਦਾ ਨਾ ਕਈ ਵਾਰੀ ਪ੍ਰਾਊਡ ਜਿਹਾ ਵੀ ਫੀਲ ਹੁੰਦਾ ਵੀ
ਹਾਂ, ਕਈ ਵਾਰ ਵਧੀਆ ਵੀ ਲੱਗਦਾ ਜਦੋਂ ਬੱਚੇ ਕਿਲਕਾਰੀਆਂ ਮਾਰ ਕੇ ਖੇਡਦਾ ਹੈ ਹਨਾ।
ਹਾਂ, ਕਿਉਂਕਿ ਬੱਚੇ ਗਰੋ ਹੁੰਦੇ ਨੇ ਨਾ, ਹਾਂ, ਜਦੋਂ ਤੁਹਾਡੇ ਸਾਹਮਣੇ ਗਰੋ ਹੋ ਰਹੇ ਹੁੰਦੇ ਨੇ ਬੱਚੇ ਤੇ ਤੁਹਾਨੂੰ ਬਹੁਤ ਜ਼ਿਆਦਾ ਵਾਲੀ ਤਗੜੀ ਵਾਲੀ ਫੀਲਿੰਗ ਆਉਂਦੀ ਹੈ, ਬਹੁਤ ਜ਼ਿਆਦਾ ਸੋਹਣੀ ਵਾਲੀ ਫੀਲਿੰਗ ਆਉਂਦੀ ਹੈ, ਕਿਉਂਕਿ ਬੱਚੇ ਗਰੋ ਕਰ ਰਹੇ ਹੁੰਦੇ ਨੇ, ਇੱਦਾਂ ਇੱਦਾਂ ਦੀ ਹਰਕਤਾਂ, ਫਿਰ ਤੁਸੀਂ ਆਪਣੇ ਬਾਰੇ ਸੋਚਣਾ ਕਿ ਅਸੀਂ ਵੀ ਬਚਪਨ ਦੇ ਵਿੱਚ ਹੈ ਨਾ ਇੱਦਾਂ
ਆਪਸ 'ਚ ਜਦੋਂ ਖੇਡਦੇ ਨੇ ਦੋਵੇਂ।
ਪਾਪਾ, ਪਤਾ ਨਹੀਂ
ਦੀਆਂ ਹਰਕਤਾਂ ਕਰਦੇ ਸੀ ਕਿ ਨਹੀਂ ਮਨਪ੍ਰੀਤ?
ਹੂੰ।
ਹੈ, ਪਤਾ ਨਹੀਂ ਕਿੱਥੇ ਗਿਆ।
ਉਹ ਡਿੱਗ ਗਿਆ ਤੂੰ, ਹਾਂ ਤੂੰ ਗਵਾਤਾ ਯਾਰ। ਖਰਚਾ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਤੁਹਾਨੂੰ ਪਹਿਲਾਂ ਵੀ ਅਸੀਂ ਕਹਿ ਚੁੱਕੇ ਹਾਂ ਕਿ ਡਾਇਪਰ, ਫਿਰ ਦਵਾਈਆਂ, ਫਿਰ ਸਕੂਲ ਦੀ ਫੀਸ, ਫਿਰ ਇਹਦੀਆਂ ਚੀਜ਼ਾਂ, ਫਿਰ ਇਹਦੇ ਕੱਪੜੇ, ਖਿਡੌਣੇ, ਮਤਲਬ ਤੁਸੀਂ ਹਿਸਾਬ ਲਾ ਲਓ ਵੀ ਤੁਹਾਡਾ ਖਰਚਾ ਕਿੱਥੇ ਇੱਥੋਂ ਦੀ ਇੱਥੇ ਤੱਕ ਚਲਾ ਜਾਂਦਾ ਤੁਹਾਡਾ ਖਰਚਾ, ਹੈ ਨਾ।
ਖਿਡੌਣੇ।
ਤੇ ਸਾਰੀਆਂ ਪ੍ਰਾਇਓਰਟੀਜ਼ ਚੇਂਜ ਹੋ ਜਾਂਦੀਆਂ।
ਪਹਿਲਾਂ ਤਾਂ ਜਦੋਂ ਐਂਟਰੀ ਮਾਰਨੀ ਉਦੋਂ ਹੀ ਇੰਨਾ ਖਰਚਾ ਹੁੰਦਾ
ਹਾਂ, ਪਹਿਲਾਂ ਐਂਟਰੀ 'ਤੇ ਇੰਨਾ ਖਰਚਾ, ਸਹੀ ਗੱਲ ਹੈ।
ਬੱਚਿਆਂ ਨੇ।
ਹਾਂ,
ਹੱਥ ਦੇ ਬ੍ਰੇਸਲੇਟ ਕਿੱਟ ਵੀ।
ਤੇ ਸਾਰੀਆਂ ਪ੍ਰਾਇਓਰਟੀਜ਼ ਜਿਹੜੀਆਂ ਨੇ ਉਹ ਤੁਹਾਡੀਆਂ ਚੇਂਜ ਹੋ ਜਾਂਦੀਆਂ, ਤੁਸੀਂ ਹਰੇਕ ਚੀਜ਼ ਨੂੰ ਤਰਜੀਹ ਨਹੀਂ ਦਿੰਦੇ ਬੱਚਿਆਂ ਨੂੰ, ਉਹਨਾਂ ਦੇ ਮਤਲਬ ਪਾਲਣ ਪੋਸ਼ਣ ਨੂੰ, ਬੱਚਿਆਂ ਨੂੰ ਸਾਹ ਨਾ ਮਾਂ ਬਾਪ ਜਿਹੜੇ ਦੋਨੋਂ ਮੀਆਂ ਬੀਵੀ ਹੁੰਦੇ ਨੇ, ਹੈ ਨਾ, ਉਹ ਬਹੁਤ ਜ਼ਿਆਦਾ ਬੱਚਿਆਂ ਨੂੰ ਆ ਦੇ ਲਓ ਬੱਚਿਆਂ ਨੂੰ ਬਹੁਤ ਜ਼ਿਆਦਾ ਤਰਜੀਹ ਦੇਣ ਲੱਗ ਜਾਂਦੇ ਆਹ, ਬੱਚਿਆਂ ਨੂੰ ਤਰਜੀਹ ਦੇਣੀ ਪੈਣੀ ਹੁਣ। ਆਹ ਦੇਖੋ ਕੀ ਬੱਕੂ ਆਇਆ, ਚੱਲ ਆ ਆ- ਆਇਆ ਮੇਰਾ ਬੱਚਾ, ਆ ਜਾ ਮੇਰੇ ਬੱਬੂ, ਆਇਆ ਮੇਰੇ ਪੁੱਤਰ, ਚੋਨਾ ਚੋਨਾ ਪੁੱਤਰ।
ਮੈਨੂੰ ਤਾਂ ਲੱਗਿਆ ਮੇਰੀ ਗੋਦੀ।
ਉਹ ਯਾਰ ਮਾਈਕ ਗਿਆ, ਮਾਈਕ ਗਿਆ ਭਰਾਵਾ।
ਨੰਨੂ।
ਤੇ ਭਰਾਵਾ ਲਾ ਕੇ ਰੱਖ ਇੱਥੇ, ਲਾ ਕੇ ਰੱਖ ਇੱਥੇ, ਇੱਥੇ, ਇੱਥੇ ਸ਼ੋਲ ਤੇ ਲਾ। ਤੇ ਮੇਰੀ ਆਵਾਜ਼ ਜ਼ਿਆਦਾ ਆਣੀ ਨਾ ਮਨਪ੍ਰੀਤ ਫਿਰ।
ਆਈਡੀਆ ਪਤਾ ਕਿਵੇਂ ਲਾਓ ਯਾਰ, ਐਵੇਂ ਨਾ।
ਯਾਰ ਤੂੰ ਬਹਿ ਜਾ ਆਰਾਮ ਨਾਲ ਪਲੀਜ਼, ਤੂੰ ਨਾ ਨਾ ਤੰਗ ਕਰ, ਉਹ ਤੇ ਤੰਗ ਕਰ ਹੀ ਰਿਹਾ।
ਬਹਿ ਜਾ, ਬਹਿ ਜਾ, ਬਹਿ ਜਾ ਮੇਰੀ ਮੰਮਾ, ਬਹਿ ਜਾ।
ਨਨੂ, ਉਹਦੇ ਤੰਗ ਕਰ ਹੀ ਰਿਹਾ, ਤੂੰ ਕਿਉਂ ਤੰਗ ਕਰ ਰਹੀ ਹੈ? ਵੀਡੀਓ ਬਣ ਰਹੀ ਹੈ। ਨੰਨੂ, ਜਾਣ ਕੇ ਨਾ ਕਰ ਪਲੀਜ਼। ਆਪਾਂ ਦੁਬਾਰਾ ਕੰਟੀਨਿਊ ਕਰਦੇ ਹਾਂ। ਤੁਹਾਨੂੰ ਪਤਾ ਵੀ ਵਿੱਚ ਨੰਨੂ ਨੇ ਬਹੁਤ ਜ਼ਿਆਦਾ ਪੰਗਾ ਪਾਤਾ ਸੀ, ਕਾਕਾ ਰੋਣ ਲੱਗ ਗਿਆ ਸੀ, ਉਹਨਾਂ ਨੂੰ ਦੁੱਧ ਪਿਆ ਸਵਾਤਾ। ਤੇ ਹੁਣ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਤੇ ਅ, ਅਸੀਂ ਕਹਿਣ ਵਾਲੇ ਸੀ ਕਿ ਜਿੰਨੇ ਵੀ ਸ਼ੌਂਕ ਸ਼ੌਂਕ ਨੇ ਨਾ ਆਪਣੇ, ਸਾਰੇ ਇੱਕ ਸਾਈਡ ਤੇ ਰਹਿ ਜਾਂਦੇ ਨੇ, ਹਨਾ, ਸਾਰੀਆਂ ਪ੍ਰਾਇਓਰਟੀਜ਼ ਚੇਂਜ ਹੋ ਜਾਂਦੀਆਂ। ਗੱਲ ਇੱਦਾਂ ਹੁੰਦੀ ਵੀ ਪਹਿਲੀ ਵਾਰੀ ਜਦੋਂ ਆਪਾਂ ਕੋਈ ਵੀ ਚੀਜ਼ ਕਰਦੇ ਹਾਂ, ਉਹਦੇ 'ਚ ਹਮੇਸ਼ਾ ਗਲਤੀਆਂ ਕਰਦੇ ਹਾਂ। ਤੇ ਪਹਿਲੀ ਵਾਰੀ ਵੀ ਜਦੋਂ ਜਵਾਕ ਹੁੰਦਾ ਤੇ ਬਹੁਤ ਸਾਰੀਆਂ ਆਪਣੇ ਕੋਲ ਗਲਤੀਆਂ ਹੁੰਦੀਆਂ ਨਾ, ਸਕੂਲ ਨੂੰ ਲੈ ਕੇ, ਉਹਦੇ ਪਾਲਣ ਪੋਸ਼ਣ ਨੂੰ ਲੈ ਕੇ, ਬਹੁਤ ਸਾਰੀਆਂ ਮਤਲਬ।
ਉਹ ਨਹੀਂ, ਉਹਦੇ ਵਾਰੀ ਐ ਹੋ ਜਾਂਦਾ ਵੀ ਆਪਾਂ ਜ਼ਿਆਦਾ ਕੇਅਰਿੰਗ ਜਿਹੇ ਹੋ ਜਾਂਦੇ ਆ ਫਸਟ ਬੱਚੇ ਵਾਰੀ।
ਹਾਂ, ਥੋੜ੍ਹੇ ਕੇਅਰਿੰਗ ਹੋ ਜਾਂਦੇ ਆ। ਹਾਂ।
ਆਪਾਂ ਫਿਰ ਇਹ ਕਰਨੇ, ਐ ਨਹੀਂ ਕਰਨਾ, ਐਦਾਂ ਨਹੀਂ ਖੇਡਣ ਦੇਣਾ ਇਹਨੂੰ, ਇੱਥੇ ਨਹੀਂ ਜਾਣ ਦੇਣਾ ਹੈਗਾ ਇੱਦਾਂ, ਹਨਾ।
ਹਾਂ ਹਾਂ ਹਾਂ
ਮਾੜਾ ਜਿਹਾ ਭੱਜਣ ਲੱਗਦੇ ਨੇ, ਫਿਰ ਆਪਾਂ ਪਿੱਛੇ ਭੱਜ ਲੈਂਦੇ ਹਾਂ ਵੀ ਨਾ ਸੱਟ ਲੱਗ ਜੇਗੀ।
ਹੂੰ
ਇੱਦਾਂ ਹੋ ਜਾਂਦਾ, ਫਿਰ ਉਹ ਗੱਲਬਾਤ ਜਿਹੀ ਐਵੇਂ ਹੋ ਜਾਂਦੀ।
ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕਿ ਹਾਂ ਨਾ ਆਪਾਂ ਹਾਂ ਓਵਰ ਪ੍ਰੋਟੈਕਟ ਕਰਨਾ।
ਹੂੰ ਓਵਰ ਪ੍ਰੋਟੈਕਟ ਕਰਨ ਲੱਗ ਜਾਂਦੇ ਹਾਂ ਆਪਾਂ ਬੱਚੇ ਨੂੰ।
ਫਿਰ ਆਪਣੇ ਕੋਲ ਬਹੁਤ ਸਾਰੀਆਂ ਮਤਲਬ ਮਿਸਟੇਕਸ ਇਹ ਹੁੰਦੀਆਂ ਵੀ ਆਪਾਂ ਨੂੰ ਅਹ, ਜਦੋਂ ਮਤਲਬ ਸੈਕਿੰਡ ਵਾਰੀ ਆਪਾਂ ਪੇਰੈਂਟ ਬਣਦੇ, ਬਹੁਤ ਸਾਰੀਆਂ ਚੀਜ਼ਾਂ ਆਪਾਂ ਕਵਰ ਕਰ ਲੈਂਦੇ ਵੀ ਉਹਨੂੰ ਸਾਂਭਣਾ ਕਿੱਦਾਂ, ਹੈ ਨਾ।
ਹੂੰ ਕੁਛ ਐਕਸਪੀਰੀਅੰਸ ਹੋ ਜਾਂਦਾ ਆਪਾਂ ਨੂੰ।
ਕਿਤੇ ਪਹਿਲੀ ਵਾਰੀ ਗਲਤੀਆਂ ਇਹ ਹੁੰਦੀਆਂ ਕਿ ਆਪਾਂ ਕਿਤੇ ਜਾਂਦੇ ਹਾਂ ਘੁੰਮਣ, ਕਿੱਦਾਂ ਸੰਭਾਲਣਾ ਬੱਚਾ, ਰਾਤ ਨੂੰ ਕਿੱਦਾਂ ਸੰਭਾਲਣਾ ਹੈ ਨਾ, ਦਿਨ ਵੇਲੇ ਕਿੱਦਾਂ ਸੰਭਾਲਣਾ ਹੈ ਨਾ। ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ, ਦਵਾਈਆਂ ਨੂੰ ਲੈ ਕੇ, ਫਿਰ ਇਹ ਇੰਜੈਕਸ਼ਨ ਵਗੈਰਾ ਲੱਗਦੇ, ਉਹਨਾਂ ਚੀਜ਼ਾਂ ਨੂੰ ਲੈ ਕੇ, ਫਿਰ ਉਸ ਤੋਂ ਬਾਅਦ ਕੱਪੜੇ, ਹੈ ਨਾ, ਕੱਪੜੇ ਕਿਹੜੇ ਪਾਉਣੇ ਕਿਹੜੇ ਨਹੀਂ, ਬਹੁਤ ਸਾਰੇ ਡਾਇਪਰਾਂ ਨੂੰ ਲੈ ਕੇ ਬਹੁਤ ਸਾਰੀਆਂ ਮਿਸਟੇਕਸ ਹੁੰਦੀਆਂ, ਹੈ ਨਾ।
ਹੂੰ
ਆਪਾਂ ਓਵਰ ਕੇਅਰਿੰਗ ਦੇ ਵਿੱਚ ਬਹੁਤ ਸਾਰਾ ਕੁਛ ਕਰੀ ਜਾਂਦੇ ਹਾਂ।
ਹੂੰ ਚੇਂਜ ਕਰ ਕਰਕੇ ਦੇਖਦੇ ਹਾਂ ਆਪਾਂ ਚੀਜ਼ ਵੀ, ਹਾਂ ਇਹ ਸੈੱਟ ਬੈਠੇਗੀ, ਇਹ ਸੈੱਟ ਬੈਠੇਗੀ, ਪਰ ਦੂਜੇ ਬੱਚੇ ਬਾਰੇ ਪਤਾ ਹੁੰਦਾ ਵੀ ਹਾਂ ਇਹ ਸਹੀ ਹੈ।
ਹਾਂ ਅਤੇ ਹਾਂ ਸਹੀ ਗੱਲ ਹੈ, ਯਾਨੀ ਕਿ ਦੂਜੀ ਵਾਰੀ ਥੋੜ੍ਹਾ ਜਿਹਾ ਐਕਸਪੀਰੀਅੰਸ ਹੋ ਜਾਂਦਾ ਬੰਦੇ ਨੂੰ ਅਤੇ ਬਟ ਬਾਕੀ ਚੀਜ਼ਾਂ ਉਵੇਂ ਦੀਆਂ ਉਵੇਂ ਰਹਿੰਦੀਆਂ, ਬਸ ਐਕਸਪੀਰੀਅੰਸ ਵੱਧ ਜਾਂਦਾ, ਥੋੜ੍ਹੀ ਜਿਹੀ ਸੰਭਾਲਣ ਦੀ ਆਪਾਂ ਨੂੰ ਜਾਂਚ ਆ ਜਾਂਦੀ ਹੈ, ਹੈ ਨਾ। ਕਿ ਪਹਿਲੀ ਵਾਰੀ ਓਵਰ ਕੇਅਰ ਹੁੰਦੀ ਹੈ, ਦੂਜੀ ਵਾਰੀ ਆਪਾਂ ਚਿੱਲ ਕਰਦੇ ਹਾਂ ਹੁਣ।
ਹੂੰ
ਪਰ ਇਹ ਸਾਨੂੰ ਚਿੱਲ ਤਾਂ ਇਹਨੇ ਵੀ ਨਹੀਂ ਕਰਵਾਈ, ਇਹਨੇ ਵੀ ਸਾਨੂੰ ਬੁਰਾ ਹੀ ਹਾਲ ਕਰਵਾਤਾ।
ਇਹਨੇ ਪਹਿਲੇ ਪੰਜ ਕੁ ਮਹੀਨੇ ਸਹੀ ਕੱਢੇ ਨੇ, ਬਸ ਉਸ ਤੋਂ ਬਾਅਦ 'ਚ ਪੰਜ ਮਹੀਨੇ ਅਸੀਂ ਇੰਨੇ ਖੁਸ਼ ਸੀ ਨਾ, ਲੈ ਵੀ ਇਹ ਨੰਨੂ ਵਰਗਾ ਨਹੀਂ ਹੈਗਾ।
ਉਹ ਪੰਜ ਮਹੀਨੇ ਅਸੀਂ ਚਿੱਲ ਕੀਤਾ, ਸੱਚੀ ਗੱਲ ਹੈ, ਚਿੱਲ ਕੀਤਾ, ਬਹੁਤ ਖੁਸ਼ ਸੀਗੇ।
ਬਹੁਤ ਵਧੀਆ ਬੱਚਾ ਐਨ ਸਾਊ ਏ।
ਹਾਂ, ਕਿਉਂਕਿ ਨੰਨੂ ਬਹੁਤ ਬਿਮਾਰ ਰਹਿੰਦੀ ਸੀਗੀ, ਬਹੁਤ ਜ਼ਿਆਦਾ।
ਨੰਨੂ, ਹਾਂ, ਨੰਨੂ ਬਹੁਤ, ਨੰਨੂ ਨੇ ਬਹੁਤ ਤੰਗ ਕੀਤਾ।
ਨੰਨੂ ਬਹੁਤ ਜ਼ਿਆਦਾ, ਬਹੁਤ ਤੰਗ ਕੀਤਾ ਉਹਨੇ। ਇਹ ਯਾਨੀ ਕਿ ਉਹਨਾਂ ਇਹਨੇ ਪੰਜ ਮਹੀਨੇ ਤੰਗ ਨਹੀਂ ਕੀਤਾ।
ਮਤਲਬ ਐਸੀ ਇੱਕ ਸਾਹ ਦੀ ਆਵਾਜ਼ ਲੈਂਦੇ ਸੀ ਨਾ, ਨਾਲ ਹੀ ਉੱਠ ਜਾਂਦੀ ਸੀ ਉਹ।
ਹਾਂ, ਅਸੀਂ ਸਾਹ ਵੀ ਮਸੀ ਲੈਂਦੇ ਸੀਗੇ।
ਸਾਹ ਵੀ ਵੇਖ ਕੇ ਲੈਂਦੇ ਸੀ, ਗੱਲਾਂ ਇੱਕ ਦੂਜੇ ਦੇ ਨਾਲ ਇਸ਼ਾਰਿਆਂ 'ਚ ਹੀ ਕਰਦੇ ਸੀ।
ਇਸ਼ਾਰਿਆਂ 'ਚ ਹੀ, ਇਸ਼ਾਰਿਆਂ 'ਚ ਹੀ ਬਈ। ਉੱਥੇ ਜਾਂਦੇ ਸੀ, ਉੱਥੇ ਜਦੋਂ ਉੱਧਰ ਜਾਂਦੇ ਸੀਗੇ ਹੈ ਨਾ, ਰਹੀਮਾਬਾਦ ਜਾਂਦੇ ਸੀ ਅਸੀਂ, ਅਤੇ ਉੱਥੇ ਜਦੋਂ ਮੰਮੀ ਨੇ ਸੌਣਾ ਸੀ, ਉਹਨੂੰ ਸੌਣ ਨਾ ਦੇਣਾ ਕਿਉਂਕਿ ਉਹਨੇ ਘਰਾੜੇ ਮਾਰਨੇ ਹੈ ਨਾ। ਫਿਰ ਅਸੀਂ ਨੰਨੂ ਨੂੰ ਐ ਚੱਕ ਕੇ ਨਾ ਪੀਂਘ ਦੇ ਵਿੱਚ ਐ ਦੋਨਾਂ ਜਣੇ, ਮੈਂ, ਲਵਲੀ, ਕਦੀ ਮੰਨੀ, ਹਾਂ ਮੰਨੀ।
ਦਰਵਾਜ਼ਿਆਂ ਨੂੰ ਤੇਲ ਦਿੰਦਾ ਹੁੰਦਾ ਸੀ ਚਾਚਾ ਉਹਦਾ ਵੀ, ਹਾਂ ਕਿਤੇ ਆਵਾਜ਼ ਨਾ ਕਰੇ।
ਲੋਕਡਾਊਨ ਦੇ ਵਿੱਚ ਅਸੀਂ ਇੰਨੇ ਔਖੇ ਹੋਏ, ਇੰਨੇ ਔਖੇ ਹੋਏ, ਮੈਂ, ਮੰਨੀ, ਲਵਲੀ, ਮਨਪ੍ਰੀਤ, ਚਾਰੇ ਜਣੇ ਅਸੀਂ ਇੰਨਾ
ਢਿੱਡ ਵੇਖਿਓ ਮੰਨੀ ਦਾ।
ਚੁੱਪ ਕਰ। ਚਾਰਾਂ ਨੇ ਅਸੀਂ ਇੰਨੀ ਜ਼ਿਆਦਾ, ਯਾਨੀ ਕਿ ਮੈਂ, ਮੰਨੀ, ਲਵਲੀ, ਮਨਪ੍ਰੀਤ, ਅਸੀਂ ਚਾਰਾਂ ਨੇ ਪੂਰੀ ਰਾਤ ਜਾਗਣਾ ਨੰਨੂ ਕਰਕੇ ਹੈ ਨਾ।
ਹੂੰ।
ਵਾਰੀ ਵਾਰੀ ਅਸੀਂ ਉਹਨੂੰ ਚੁੰਨੀ ਦੇ ਨਾਲ ਜਾਂ ਕੰਬਲ ਦੇ ਵਿੱਚ ਪਾ ਕੇ ਐ ਝੂਟਾ ਦੇਣਾ।
ਉੱਪਰ ਦੀ ਹੈ ਵੀ ਲੋਕਡਾਊਨ ਸੀ।
ਹਾਂ, ਲੋਕਡਾਊਨ ਦੀ ਗੱਲ ਦੱਸ ਰਿਹਾ। ਅਤੇ ਜ ਜਿੰਨੀ ਦੇਰ ਉਹਨੂੰ ਝੂਲੀ ਜਾਣਾ, ਉਹਨੇ ਸੁੱਤੀ ਰਹਿਣਾ, ਫਿਰ ਉਹਨੇ ਸੋ ਵੀ ਜਾਣਾ ਹੈ ਨਾ। ਅਤੇ ਸਮ ਟਾਈਮ ਉਹ ਸੋ ਜਾਂਦੀ ਸੀ, ਸਵੇਰ ਤੱਕ ਸੁੱਤੀ ਰਹਿੰਦੀ ਸੀ। ਪਰ ਮੋਸਟਲੀ ਕੀ ਹੁੰਦਾ ਸੀ ਵੀ ਉਹ ਬਸ ਮਾੜਾ ਜਿਹਾ ਸੀ ਇਹ ਝੁਲਾਣਾ ਉਹਨੂੰ, ਲੰਮਾ ਪਾਉਣਾ, ਨਾਲੇ ਫੇਰ ਉੱਠ ਜਾਣਾ। ਇੰਨਾ ਜ਼ਿਆਦਾ ਅਸੀਂ ਯਾਨੀ ਕਿ ਉਦੋਂ ਤੰਗ, ਬਹੁਤ ਜ਼ਿਆਦਾ ਤੰਗ ਹੋਏ ਉਸ ਉਦੋਂ ਅਸੀਂ ਹੈ ਨਾ।
ਹੂੰ।
ਅਤੇ ਬਾਕੀ ਹੁਣ ਤੁਹਾਨੂੰ ਵੀ ਆਪਾਂ ਇਹੀ ਕਹਿਣਾ ਚਾਹਾਂਗੇ ਬਈ ਵੈਸੇ ਘਬਰਾਉਣ ਦੀ ਨਾ ਲੋੜ ਨਹੀਂ, ਆਪਾਂ ਪੈਨਿਕ ਹੋ ਜਾਂਦੇ ਥੋੜ੍ਹੇ ਜਿਹੇ ਨਾ। ਕੁਛ ਬੱਚੇ ਨੂੰ ਜਿੱਦਾਂ ਤਕਲੀਫ ਹੁੰਦੀ, ਬੱਚੇ ਨੂੰ ਕੀ ਪ੍ਰੋਬਲਮਾਂ ਹੁੰਦੀਆਂ ਨੇ, ਪੇਟ 'ਚ ਦਰਦ ਹੁੰਦੀ ਹੈ, ਗੈਸ ਬਣ ਜਾਂਦੀ ਹੈ ਹੈ ਨਾ, ਅਤੇ ਵੱਧ ਤੋਂ ਵੱਧ ਉਹਨੂੰ ਭੁੱਖ ਲੱਗੀ ਹੈ ਦੋ ਨੰਬਰ 'ਤੇ, ਠੀਕ ਹੈ।
ਹਾਂ।
ਤਿੰਨ ਨੰਬਰ 'ਤੇ ਇਹ ਹੋ ਸਕਦਾ ਉਹਨੂੰ ਬੁਖਾਰ ਵਗੈਰਾ ਹੋ ਸਕਦਾ, ਬੱਚੇ ਨੂੰ ਬਹੁਤ ਜਲਦੀ ਬੁਖਾਰ ਵਗੈਰਾ ਹੋ ਜਾਂਦਾ ਹੈ ਨਾ, ਅਤੇ ਕਿਉਂਕਿ ਇਨਫੈਕਸ਼ਨ ਬਹੁਤ ਜ਼ਿਆਦਾ ਜਲਦੀ ਹੋ ਜਾਂਦੀ ਹੈ, ਇਸ ਕਰਕੇ ਬੱਚੇ ਰੋਂਦੇ ਬਹੁਤ ਜ਼ਿਆਦਾ ਨੇ ਹੈ ਨਾ।
ਹੂੰ।
ਜਦੋਂ ਆਪਾਂ ਕਹਿ ਦਿੰਦੇ ਹਾਂ ਨਜ਼ਰ ਲੱਗ ਗਈ, ਨਜ਼ਰ ਵੀ ਲੱਗਦੀ ਹੈ, ਚਲੋ ਮੰਨ ਲਓ ਬਈ ਨਜ਼ਰ ਵੀ ਲੱਗ ਜਾਂਦੀ ਆ ਕਈ ਵਾਰੀ ਹੈ ਨਾ। ਅਤੇ ਇਹ ਚੀਜ਼ਾਂ ਜਿਹੜੀਆਂ ਤਿੰਨ ਨੇ ਨਾ, ਗੈਸ ਅਤੇ ਬੁਖਾਰ ਹੈ ਨਾ, ਅਤੇ ਹੋਰ ਕਿਹੜੀ ਮੈਂ ਕਹੀ ਸੀ, ਭੁੱਖ, ਹਾਂ, ਇਹ ਇਹ ਤਿੰਨ ਚੀਜ਼ਾਂ ਨੇ, ਇਹੀ ਹੁੰਦੀਆਂ ਨੇ ਹਮੇਸ਼ਾ ਬੱਚੇ ਨੂੰ।
ਭੁੱਖ।
ਅਤੇ ਰੱਬ ਨਾ ਕਰੇ ਕੋਈ ਹੋਰ ਪ੍ਰੋਬਲਮ ਹੋਵੇ, ਉਹ ਅਲੱਗ ਚੀਜ਼ ਆ, ਉਹ ਤਾਂ ਡਾਕਟਰ ਹੀ ਦੱਸੇਗਾ ਹੈ ਨਾ, ਬਟ ਮੋ ਕੋਮਨਲੀ ਇਹੀ ਚੀਜ਼ਾਂ ਹੁੰਦੀਆਂ ਮੋਸਟਲੀ, ਅਤੇ ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ। ਜੇ ਜ਼ਿਆਦਾ ਹੀ ਕਰੇ ਫਿਰ ਤਾਂ ਡਾਕਟਰ ਕੋਲ ਜਾਣਾ ਹੀ ਆ ਆਪਾਂ।
ਹੂੰ।
ਅਤੇ ਇਹ ਮਤਲਬ ਤਿੰਨ ਚੀਜ਼ਾਂ ਹੁੰਦੀਆਂ, ਇਹੀ ਪਛਾਣ ਹੁੰਦੀ ਕਿ ਬੱਚੇ ਨੂੰ ਭੁੱਖ ਲੱਗੀ ਵੀ ਹੈ ਹੈ ਨਾ, ਅਤੇ ਇਹ ਚੀਜ਼ਾਂ ਹੁੰਦੀਆਂ।
ਪਰ ਕਈ ਵਾਰੀ ਇਹ ਸਾਰੀਆਂ ਦਵਾਈਆਂ ਵੀ ਦੇ ਕੇ ਹਨਾ, ਗੈਸ ਦੀ, ਇਹਦੀ ਪੇਟ ਦੀ ਵੀ ਤੇ ਬੁਖਾਰ ਦੀ ਵੀ, ਫਿਰ ਵੀ ਠੀਕ ਰੋਣੋਂ ਚੁੱਪ ਨਹੀਂ ਕਰਦਾ ਕਈ ਵਾਰੀ ਬੱਚਾ।
ਹਾਂ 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 ਹਾਂ, ਸਹੀ ਬਾਤ, ਸਹੀ ਗੱਲ ਹੈ।
ਫਿਰ ਕੰਟੀਨਿਊਸਲੀ ਰੋਈ ਜਾਂਦਾ, ਰੋਈ ਜਾਂਦਾ, ਫਿਰ ਬਹੁਤ ਗੁੱਸਾ ਚੜ੍ਹਦਾ ਤੇ ਦੁੱਖ ਵੀ ਲੱਗਦਾ ਵੀ ਪਤਾ ਨਹੀਂ ਕੀ ਹੈ ਕੀ ਨਹੀਂ, ਹਨਾ।
ਸਹੀ ਗੱਲ ਹੈ। ਹਾਂ, ਘਬਰਾ ਤਾਂ ਜਾਂਦਾ ਹੀ ਹੈ ਬੰਦਾ।
ਹੂੰ
ਤੇ ਹੁਣ ਵੀ ਇਸ ਵਾਰ ਮਤਲਬ ਮੈਂ ਤਾਂ ਇੰਨਾ ਨਹੀਂ ਘਬਰਾਇਆ, ਮਤਲਬ ਕਿਉਂਕਿ ਮੈਨੂੰ ਪਤਾ ਸੀ ਨੰਨੂ ਵਾਰੀ ਬਹੁਤ ਜ਼ਿਆਦਾ ਸੀ ਘਬਰਾ ਘਬਰਾਹਟ ਮਹਿਸੂਸ ਕਰ ਚੁੱਕੇ ਸੀ। ਤੇ ਇਸ ਵਾਰ ਥੋੜ੍ਹਾ ਜਿਹਾ ਦੁੱਖ ਜਿਹਾ ਹੁੰਦਾ ਸੀ, ਘਬਰਾਉਣ ਦੇ ਤਾਂ ਨਹੀਂ ਸੀਗੇ, ਥੋੜ੍ਹਾ ਦੁੱਖ ਹੁੰਦਾ ਸੀਗਾ ਕਿ ਹਾਂ ਠੀਕ ਹੋ ਜਾਏ, ਠੀਕ ਹੋ ਜਾਏ, ਠੀਕ ਹੋ ਜਾਏ, ਹੈ ਨਾ। ਬਾਕੀ ਨੰਨੂ ਦੀ ਵਾਰੀ ਤਾਂ ਅਸੀਂ ਘਬਰਾ ਜਾਂਦੇ ਸੀ, ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਆਹ ਬੁਲਾ ਉਹਨੂੰ, ਬੁਲਾ ਉਹਨੂੰ, ਬੁਲਾ, ਭਰਾਵਾ ਬੜਾ ਸੀ ਬਹੁਤ ਜ਼ਿਆਦਾ, ਹੈ ਨਾ।
ਹੂੰ
ਅਤੇ ਹੁਣ ਥੋੜ੍ਹਾ ਠੀਕ ਹੈ, ਹੁਣ ਹੁਣ ਜਿੱਦਾਂ ਜਿੱਦਾਂ ਵੱਡਾ ਹੋਏਗਾ ਆਪਣੇ ਆਪ ਥੋੜ੍ਹਾ ਜਿਹਾ ਸਹੀ ਲੱਗਣ ਲੱਗ ਜਾਏਗਾ, ਹੈ ਨਾ। ਫਿਰ ਬੱਚਾ ਦੱਸਣ ਲੱਗ ਜਾਏਗਾ, ਫਿਰ ਫਿਰ ਪ੍ਰੋਬਲਮ ਥੋੜ੍ਹੀ ਜਿਹੀ ਘੱਟ।
ਹਾਂ, ਹੁਣ ਨੰਨੂ ਦੀ ਇੰਨੀ ਟੈਨਸ਼ਨ ਨਹੀਂ ਹੈਗੀ, ਉਹਨੇ ਬਸ ਖੇਡੀ ਜਾਣਾ ਆਪਣਾ, ਖਾਣਾ ਪੀਣਾ ਜੋ ਉਹਨੇ ਦੱਸਣਾ ਦੱਸ ਦਿੰਦੀ ਹੈ, ਕੋਈ ਤਕਲੀਫ ਵੀ ਹੁੰਦੀ ਹੈ ਤੇ।
ਹਾਂ, ਹੁਣ ਇੰਨੀ ਹਾਂ ਹਾਂ ਹੂੰ, ਸਹੀ ਗੱਲ ਹੈ। ਕਈ ਵਾਰੀ ਜਿੱਦਬਾਜ਼ੀ ਕਰ ਲੈਂਦੀ, ਇੱਦਾਂ ਹੁਣ ਤੁਹਾਡੇ ਸਾਹਮਣੇ ਕਰਨ ਲੱਗ ਪਈ ਸੀ। ਅਤੇ ਉਹ ਚਲੋ ਚੀਜ਼ਾਂ ਇਹੀ ਚੀਜ਼ਾਂ ਹੁੰਦੀਆਂ।
ਉਹ ਤਾਂ ਹੁੰਦਾ ਵੀ ਜੇ ਆਪਾਂ ਇਹਨੂੰ ਉਹਦੇ ਸਾਹਮਣੇ ਕਰ ਲਈਏ ਨਾ ਪਿਆਰ, ਹਨਾ, ਫੇਰ ਉਹ ਥੋੜ੍ਹੀ ਜਿਹੀ ਹੋ ਜਾਂਦੀ ਹੈ ਵੀ ਹਾਂ ਮੈਨੂੰ ਮੈਨੂੰ ਨਹੀਂ ਕਰਦੇ ਵੀ ਉਹਨੂੰ ਕਰਦੇ ਨੇ।
ਹੂੰ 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 ਹਾਂ, ਜਦ ਤੱਕ ਉਹਨੇ ਯਾਨੀ ਕਿ ਦੋ ਸਾਲ ਤੱਕ।
ਇਹ ਵੀ ਟਾਈਮ ਦੇ ਨਾਲ ਚੀਜ਼ ਚੇਂਜ ਠੀਕ ਹੁੰਦੀ ਜਾਂਦੀ ਹੈ, ਜਿਵੇਂ ਜਿਵੇਂ ਫਿਰ ਇਹਦਾ ਪਿਆਰ ਬੱਚੇ ਦੂਜੇ ਬੱਚੇ ਨਾਲ ਛੋਟੇ ਨਾਲ ਪੈਂਦਾ ਨਾ, ਫੇਰ ਉਹ ਸਹੀ ਹੋ ਜਾਂਦਾ ਅੱਗੋਂ ਬੱਚਾ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ। ਪਹਿਲਾਂ ਬਹੁਤ ਜ਼ਿਆਦਾ ਨਾ ਉਹ ਕਰਦੀ ਸੀ, ਇਨਸਿਕਿਉਰਿਟੀ ਜੀ ਮੈਂ ਨਾ ਮਹਿਸੂਸ ਕਰਦੀ ਸੀਗੀ, ਅਤੇ ਹੁਣ ਤਾਂ ਕਾਫੀ ਠੀਕ ਹੋ ਗਈ ਹੈ, ਬਹੁਤ ਸਾਰਾ ਪਿਆਰ ਕਰਦੀ ਹੈ ਉਹਨੂੰ ਬਹੁਤ ਜ਼ਿਆਦਾ।
ਹੂੰ ਹੁਣ ਖੇਡਦੀ ਹੈ ਉਹਦੇ ਨਾਲ।
ਅਤੇ ਖੇਡਦੀ ਵੀ, ਉਹ ਵੀ ਖੇਡਦਾ ਇਹਦੇ ਨਾਲ, ਉਹਨੂੰ ਵੀ ਪਛਾਣ ਹੈ ਪੂਰੀ ਉਹਦੀ।
ਹੂੰ
ਸਕੂਨ ਹੈ ਜਿਹੜਾ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਜਾਂਦਾ, ਕਿਉਂਕਿ ਇਸ ਤੋਂ ਵੱਡਾ ਦੌਲਤ ਹੈ, ਇਸ ਤੋਂ ਵੱਡੀ ਦੌਲਤ, ਇਸ ਤੋਂ ਵੱਡਾ ਸਕੂਨ ਹੈ ਨਾ, ਇਸ ਤੋਂ ਜ਼ਿਆਦਾ ਸੁੱਖ ਔਲਾਦ ਤੋਂ ਵੱਧ ਕੇ ਦੁਨੀਆ ਦੇ ਵਿੱਚ ਕੁਛ ਵੀ ਨਹੀਂ ਹੈਗਾ।
ਹੂੰ
ਦੌਲਤ, ਸ਼ੋਹਰਤ, ਹੋਰ ਬਹੁਤ ਸਾਰੀਆਂ ਚੀਜ਼ਾਂ, ਇਹ ਸਭ ਫਿੱਕੀਆਂ ਨੇ ਜੇ ਤੁਸੀਂ ਫਿੱਕੀਆਂ ਨੇ ਜੇ ਮਤਲਬ ਔਲਾਦ ਹੈ ਨਾ। ਰੱਬ ਕਰੇ ਸਾਰਿਆਂ ਨੂੰ ਪਰਮਾਤਮਾ ਹੈ ਨਾ ਇਹ ਚੀਜ਼ਾਂ ਬਖਸ਼ੇ, ਠੀਕ ਹੈ। ਮਤਲਬ ਵੈਸੇ ਇੱਕ ਗੱਲ ਕਰ ਰਹੇ ਕਿ ਔਲਾਦ ਹੋਵੇ ਤਾਂ ਬਹੁਤ ਜ਼ਿਆਦਾ ਉਹ ਸਕੂਨ ਰਹਿੰਦਾ ਆਤਮਾ ਨੂੰ, ਹੈ ਨਾ, ਆਪਣੀ ਨੂੰ, ਅਤੇ ਖੁਸ਼ ਰਹਿੰਦਾ ਬੰਦਾ, ਹੈ ਨਾ, ਕਿਉਂਕਿ ਬਾਹਰੋਂ ਕਈ ਵਾਰੀ ਥੱਕਿਆ ਆਉਂਦਾ ਅਤੇ ਸਾਰੀਆਂ ਚੀਜ਼ਾਂ ਆਪਣੀ ਔਲਾਦ ਨੂੰ ਦੇਖ ਕੇ ਬੰਦਾ ਭੁੱਲ ਜਾਂਦਾ।
ਹੂੰ
ਅਤੇ ਕੁੜੀ ਹੋਵੇ ਮੁੰਡਾ ਹੋਵੇ ਉਹ ਮੈਟਰ ਨਹੀਂ ਕਰਦਾ, ਔਲਾਦ ਹੋਣੀ ਜ਼ਰੂਰੀ ਹੈ ਬਸ।
ਹੂੰ ਸਹੀ ਗੱਲ ਹੈ।
ਅਤੇ ਬਾਕੀ ਪਰਮਾਤਮਾ ਸਭ ਨੂੰ ਹੈ ਨਾ ਇਹ ਚੀਜ਼ਾਂ ਬਖਸ਼ੇ, ਅਤੇ ਬਸ ਆਪਣੇ ਬੱਚੇ ਦਾ ਖਿਆਲ ਰੱਖਿਆ ਕਰੋ, ਠੀਕ ਹੈ। ਅਤੇ ਇਹ ਵੀਡੀਓ ਨੂੰ ਤੁਸੀਂ ਜੇ ਤੁਹਾਨੂੰ ਵਧੀਆ ਲੱਗੀ, ਇੱਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਤੇ ਕੁਛ ਅਸੀਂ ਡਿਫਰੈਂਟ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਬਾਕੀ ਤੁਸੀਂ ਆਪਣਾ ਖਿਆਲ ਰੱਖਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ 'ਤੇ ਨਵੇਂ ਹੋ। ਕਮੈਂਟ 'ਚ ਕਰਕੇ ਤੁਸੀਂ ਇਹ ਦੱਸਿਓ ਬਈ ਜੇ ਤੁਸੀਂ ਤੁਸੀਂ ਕੁਛ ਪੁੱਛਣਾ ਅਤੇ ਉਹ ਤੁਸੀਂ ਪੁੱਛ ਸਕਦੇ ਹੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਬਾਕੀ, ਅਤੇ ਕਿੱਦਾਂ ਦਾ ਲੱਗਿਆ ਉਹ ਵੀ ਦੱਸ ਦਿਓ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਲਈ ਆਪਣਾ ਖਿਆਲ ਰੱਖੋ, ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ ਅਤੇ ਵੀਡੀਓ ਦੇ ਨਾਲ ਜੁੜੇ ਰਹੋ।
ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।